ਸਰ, ਜਿਵੇਂ ਅੱਜ ਨਾ ਹਰ ਇੱਕ ਬੰਦੇ ਦੇ ਜਿਵੇਂ ਬੈਠਣ ਦਾ ਕੰਮ ਹੋ ਗਿਆ, ਸਾਰਿਆਂ ਦਾ ਤੋਰਾ ਫੇਰਾ ਘੱਟ ਹੋ ਗਿਆ, ਤੇ ਉਹਦੇ ਕਰਕੇ ਸਰਵਾਈਕਲ ਦੀ ਪ੍ਰੋਬਲਮ ਜਾਂ ਕਈ ਵਾਰੀ ਬਾਹਾਂ ਉੱਤੇ ਨਹੀਂ ਉੱਠਦੀਆਂ ਪ੍ਰੋਬਲਮ ਆ ਜਾਂਦੀ ਹੈ। ਪੁਆਇੰਟਸ ਦੱਬ ਕੇ ਕਿੰਨੇ ਕੁ ਹੱਦ ਤੱਕ ਠੀਕ ਹੋ ਜਾਂਦੀ ਹੈ?
पॉइंट यहाँ दबने के बाद में जी इनसे क्या है, पूरी बीमारी जड़ से निकल जाती है, क्योंकि आजकल एलोपैथी के बीच इनका इलाज है नहीं पूरा, तो इन ये एक्यूप्रेशर कराने से बीमारी जड़ से चली जाती है।
ਅ, ਤੁਹਾਨੂੰ ਇੱਥੇ gurudwara sahib ਦੇ ਵਿੱਚ ਕਿੰਨਾ ਟਾਈਮ ਹੋ ਗਿਆ ਸੇਵਾ ਕਰਦਿਆਂ ਨੂੰ?
मेरे को हो गया जी पंद्रह साल हो गए यहाँ पर।
ਪੰਦਰਾਂ ਸਾਲ ਇੱਥੇ ਤੁਸੀਂ ਸੇਵਾ ਕਰ ਰਹੇ ਹੋ।
हाँ जी, हाँ जी।
ਜ਼ਿਆਦਾ ਪ੍ਰੋਬਲਮ ਕਿਸ ਚੀਜ਼ ਦੀ ਅੱਜ ਕੱਲ੍ਹ ਪੇਸ਼ੈਂਟਸ?
ज़्यादा ਸਰਵਾਈਕਲ ਦੇ, ਘੁਟਨੇ ਦਰਦ ਦੇ, ਬੈਕ ਪੇਨ ਦੇ ਆਉਂਦੇ ਆ, ਬਾਕੀ ਪੈਰਾਲਾਈਜ਼ ਦੇ ਵੀ ਆਉਂਦੇ ਆ। ਪੈਰਾਲਾਈਜ਼ ਦਾ ਪੇਸ਼ੈਂਟ ਵੀ ਇੱਕਦਮ ਠੀਕ ਹੋ ਕੇ ਜਾਂਦਾ। ਪੁਆਇੰਟ ਵੀ ਐਕੂਪ੍ਰੈਸ਼ਰ ਵੀ ਕਰਦੇ, ਨਾਲ ਫਿਜ਼ੀਓਥੈਰੇਪੀ ਵੀ ਕਰਦੇ ਆ।
ਸਰ, ਜਿਵੇਂ ਅੱਜ ਨਾ ਹਰ ਇੱਕ ਬੰਦੇ ਦੇ ਜਿਵੇਂ ਬੈਠਣ ਦਾ ਕੰਮ ਹੋ ਗਿਆ, ਸਾਰਿਆਂ ਦਾ ਤੋਰਾ ਫੇਰਾ ਘੱਟ ਹੋ ਗਿਆ, ਤੇ ਉਹਦੇ ਕਰਕੇ ਸਰਵਾਈਕਲ ਦੀ ਪ੍ਰੋਬਲਮ ਜਾਂ ਕਈ ਵਾਰੀ ਬਾਹਾਂ ਉੱਤੇ ਨਹੀਂ ਉੱਠਦੀਆਂ ਪ੍ਰੋਬਲਮ ਆ ਜਾਂਦੀ ਹੈ। ਪੁਆਇੰਟਸ ਦੱਬ ਕੇ ਕਿੰਨੇ ਕੁ ਹੱਦ ਤੱਕ ਠੀਕ ਹੋ ਜਾਂਦੀ ਹੈ?
पॉइंट यहाँ दबने के बाद में जी इनसे क्या है, पूरी बीमारी जड़ से निकल जाती है, क्योंकि आजकल एलोपैथी के बीच इनका इलाज है नहीं पूरा, तो इन ये एक्यूप्रेशर कराने से बीमारी जड़ से चली जाती है।
ਅ, ਤੁਹਾਨੂੰ ਇੱਥੇ gurudwara sahib ਦੇ ਵਿੱਚ ਕਿੰਨਾ ਟਾਈਮ ਹੋ ਗਿਆ ਸੇਵਾ ਕਰਦਿਆਂ ਨੂੰ?
मेरे को हो गया जी पंद्रह साल हो गए यहाँ पर।
ਪੰਦਰਾਂ ਸਾਲ ਇੱਥੇ ਤੁਸੀਂ ਸੇਵਾ ਕਰ ਰਹੇ ਹੋ।
हाँ जी, हाँ जी।
ਅੱਛਾ, ਤੇ ਅ, ਇੱਥੇ ਪੇਸ਼ੈਂਟਸ ਜਿਵੇਂ ਰੈਗੂਲਰ ਆਉਂਦੇ ਨੇਗੇ, ਜ਼ਿਆਦਾ ਪ੍ਰੋਬਲਮ ਕਿਸ ਚੀਜ਼ ਦੀ ਅੱਜ ਕੱਲ੍ਹ ਪੇਸ਼ੈਂਟਸ?
ज़्यादा ਸਰਵਾਈਕਲ ਦੇ, ਘੁਟਨੇ ਦਰਦ ਦੇ ਔਰ ਬੈਕ ਪੇਨ ਦੇ ਆਉਂਦੇ ਆ, ਬਾਕੀ ਪੈਰਾਲਾਈਜ਼ ਦੇ ਵੀ ਆਉਂਦੇ ਆ। ਪੈਰਾਲਾਈਜ਼ ਦਾ ਪੇਸ਼ੈਂਟ ਵੀ ਇੱਕਦਮ ਠੀਕ ਹੋ ਕੇ ਜਾਂਦਾ।
ਮਤਲਬ ਇਕੱਲੇ ਸਿਰਫ ਪੁਆਇੰਟਸ ਦੱਬਣ ਨਾਲ, ਐਕੂਪ੍ਰੈਸ਼ਰ ਨਾਲ ਪੈਰਾਲਾਈਸਿਸ ਵੀ ਠੀਕ ਹੋ ਜਾਂਦਾ ਹੈ?
ਹਾਂਜੀ ਹਾਂਜੀ, ਪੁਆਇੰਟ ਵੀ ਐਕੂਪ੍ਰੈਸ਼ਰ ਵੀ ਕਰਦੇ, ਨਾਲ ਫਿਜ਼ੀਓਥੈਰੇਪੀ ਵੀ ਕਰਦੇ ਆ।
ਅੱਛਾ, ਤੇ ਇਹ ਸਾਰੀ ਚੀਜ਼ਾਂ ਤੁਸੀਂ ਜਿਹੜਾ ਹੈ ਇੱਥੇ ਫ੍ਰੀ ਸੇਵਾ ਕਰ ਰਹੇ ਹੋ?
ਦੋਨੋਂ ਥੈਰੇਪੀ। ਇੱਥੇ ਜੀ ਅਸੀਂ ਮਤਲਬ ਨਹੀਂ ਘੱਟ ਫੀਸ ਲੈਂਦੇ, ਸੱਠ ਰੁਪਏ ਫੀਸ ਲੈਂਦੇ ਆ ਇੱਕ ਪੇਸ਼ੈਂਟ ਤੋਂ।
ਅੱਛਾ,
ਬਾਕੀ ਬਾਹਰ ਅਸੀਂ ਜ਼ਿਆਦਾ ਲੈਂਦੇ ਆ, घरों में भी जाके करते हम।
ਤੇ ਇੱਥੇ ਤੁਸੀਂ ਜਿਹੜਾ ਹੈ ਕਿੰਨੇ ਟਾਈਮ ਤੋਂ ਕਿੰਨੇ ਟਾਈਮ ਤੱਕ ਹੁੰਦੇ ਹੋ?
ਸਵੇਰੇ ਅੱਠ ਸੇ ਗਿਆਰਾਂ।
ਅੱਠ ਤੋਂ ਗਿਆਰਾਂ। ਤੇ ਇੱਕ ਵਾਰੀ ਦੱਸ ਦਿਓ ਵੀ ਇੱਥੇ ਐਡਰੈਸ ਕੀ ਹੈ, ਜੇ ਕਿਸੇ ਨੇ ਆਉਣਾ ਹੋਵੇ ਤੁਹਾਡੇ ਕੋਲੇ।
ਇਹ ਗੁਰਦੁਆਰਾ ਖੂਈਸਰ ਸਾਹਿਬ, ਏਟੀਆਈ ਰੋਡ, ਨੇੜੇ ਮੱਘਰ ਦੀ ਚੱਕੀ। ਜਿਵੇਂ ਕਿਸੇ ਦਾ ਬੈਕ ਪੇਨ ਹੁੰਦੀ ਹੈ ਤਾਂ ਬੈਕ ਪੇਨ ਲਈ ਜੀ ਇਹ ਨਾ ਸਪਾਈਨ ਦੇ ਪੁਆਇੰਟ ਹੈ, ਇਹ ਬੈਕ ਦੇ ਪੁਆਇੰਟ ਹੋ ਗਈ, ਪੂਰੀ ਸਪਾਈਨ ਆ ਗਈ ਹੈ। ਇਹ ਦਬਨੇ ਸੇ ਬੈਕ ਠੀਕ ਹੋ ਜਾਂਦੀ ਹੈ। जैसे सर्वाइकल है तो सर्वाइकल के ये पॉइंट है, यहाँ होता है, ये दबाने से सर्वाइकल ठीक हो जाता है। जैसे माइग्रेन की प्रॉब्लम है तो माइग्रेन का ये यहाँ अंगूठे के सिरे में होता है, यहाँ दबाने से माइग्रेन के ये दिमाग के साइनस पॉइंट होते हैं। जैसे घुटने का प्रॉब्लम है तो ये यहाँ से दबाना होता है।
जैसे मोढे में भी कोई प्रॉब्लम है तो मोढे का ये पॉइंट है जी।
ਕਿੰਨੀ ਵਾਰੀ ਦੱਬਣੇ ਪੈਂਦੇ ਇਹਦਾ ਪੁਆਇੰਟਸ?
ਇਹਨੂੰ यानी सेकंडों के हिसाब से दबाना पड़ता है, जैसे मिनट दो मिनट दबा लिया, बार बार प्रेशर देना है, ये नहीं कि इसको दबा के छोड़ दिया। जैसे आँख की कोई प्रॉब्लम है तो आँख के लिए ये हो गया। यहाँ पे किडनी का पॉइंट है जी। यानी सारे पॉइंट अपने हाथों और पैरों में है। ये एक कुदरती इलाज है, इसका कोई साइड इफेक्ट नहीं है। आने वाली लाइफ में आने वाली सारी बीमारियां रोकता है एक्यूप्रेशर, जो है वो भी चली जाती है।
ਅੱਛਾ, ਜਿਵੇਂ ਹੁਣ ਅੱਜ ਕੱਲ੍ਹ ਜਿਵੇਂ ਬੱਚੇ ਨੇ ਜਾਂ ਆਪਾਂ ਗੱਲ ਕਰੀਏ ਕੰਪਿਊਟਰ 'ਤੇ ਕੰਮ ਬੜਾ ਜ਼ਿਆਦਾ ਹੋ ਗਿਆ, ਲਗਾਤਾਰ ਬੈਠ ਕੇ ਕੰਮ ਕਰਨਾ ਪੈਂਦਾ, ਤਾਂ ਉਹਨਾਂ ਵਾਸਤੇ ਵੀ ਕੋਈ ਐਕਸਰਸਾਈਜ਼ ਹੈਗੀ ਹੈ ਕਿ ਥੋੜ੍ਹੀ ਥੋੜ੍ਹੀ ਦੇਰ ਬਾਅਦ ਐਕਸਰਸਾਈਜ਼ ਕਰ ਲੈਣ ਤਾਂ ਕਿ ਬੈਕ ਉਹਨਾਂ ਦੀ ਜਿਹੜੀ ਜੁਆਇੰਟ ਪੇਨ ਨਾ ਹੋਵੇ?
हाँ, बैक की भी एक्सरसाइज कर सकते हैं। बाकी जैसे गर्दन, उनको बच्चे को सर्वाइकल की प्रॉब्लम ज़्यादा आती है तो सर्वाइकल से जैसे मूवमेंट कर सकते हैं, जैसे गर्दन को ऐसे, जैसे ठोडी को ऐसे साइड में कंधे के अड़ा अड़ाओ दस बार ऐसे, दस बार ऐसे, ये वाली एक्सरसाइज है। बाकी ये वाली है, ये एक्सरसाइज करने से क्या है, काफ़ी रिलीफ मिलता है, सर्वाइकल की प्रॉब्लम नहीं आती उससे।
ਅੱਛਾ, ਇੱਕ ਨਾ ਅੱਜ ਕੱਲ੍ਹ ਡਾਕਟਰ ਜਿਹੜੇ ਨੇਗੇ ਉਹ ਸਰਵਾਈਕਲ ਦੀ ਪ੍ਰੋਬਲਮ ਹੋਵੇ ਤਾਂ ਦਵਾਈ ਦਿੰਦੇ ਨੇ, ਦਵਾਈ ਨਾਲ ਫਰਕ ਪੈਂਦਾ ਕੋਈ?
नहीं जी, दवाई से कोई फ़र्क नहीं पड़ता, एक बार टाइम का रिलीफ मिलता है। बाकी एक्यूप्रेशर और फिजियोथेरेपी से ना बीमारी जड़ से जाती है।
ਜਿਵੇਂ ਗੋਡਿਆਂ ਦਾ ਦਰਦ ਹੁੰਦਾ ਹੈ ਜਾਂ ਮੋਢਿਆਂ ਦਾ ਦਰਦ ਹੋ ਗਿਆ, ਉਹਦੇ ਵਾਸਤੇ ਵੀ ਦਵਾਈਆਂ ਆਉਂਦੀਆਂ ਨੇਗੀਆਂ, ਉਹ ਦਵਾਈਆਂ ਦੇ ਨਾਲ ਫਰਕ ਪੈ ਜਾਂਦਾ ਕਿ ਉਹਦੇ ਵਾਸਤੇ ਫਿਜ਼ੀਓਥੈਰੇਪੀ ਕਰਾਉਣੀ ਪੈਂਦੀ ਹੈ?
नहीं, थेरेपी करानी पड़ती है।
ਜਿਹੜੀਆਂ ਤੁਹਾਡੇ ਕੋਲੇ ਮਸ਼ੀਨਸ ਨੇ, ਤੁਸੀਂ ਇਹਦੇ ਨਾਲ ਥੈਰੇਪੀ ਕਰਦੇ ਹੋ, ਇਹਦੇ ਕੋਈ ਸਾਈਡ ਇਫੈਕਟ ਤਾਂ ਨਹੀਂ ਹੈ?
नहीं, कोई साइड इफेक्ट नहीं है।
ਸਿਰਫ ਪੁਆਇੰਟਸ ਦੱਬ ਕੇ ਹੀ ਸਾਰਾ ਕੁਝ ਠੀਕ ਹੋ ਜਾਏ?
हाँ, पॉइंट ही दबते हैं, जिनको लोड होती है तो ये मशीन लगाती है। ये फिजियोथेरेपी की मशीन है, ये जो नाड़ों के अंदर जो स्टीफनेस है, ब्लॉकेज है, उसको खोलती है।
ਅੱਛਾ, ਇਹ ਜਿਵੇਂ ਗੋਡਿਆਂ 'ਤੇ ਤੁਸੀਂ ਆਹ ਲਗਾ ਰਹੇ ਹੋ ਹੁਣ, ਇਹਦੇ ਨਾਲ ਕੀ ਹੁੰਦਾ?
ਇਹਦੇ ਨਾਲ ਜਿਹੜੇ ਨਾੜਾਂ ਬਲੋਕ ਹੈ ਉਹ ਖੁੱਲ ਜਾਣੀ ਹੈ ਜੀ।
ਜ਼ਿਆਦਾ ਦੇਰ ਬੈਠਣ ਦੇ ਨਾਲ ਹੋ ਜਾਂਦੀਆਂ ਨਾੜਾਂ ਬਲੋਕ, ਕਿੱਦਾਂ?
ਜ਼ਿਆਦਾ ਦੇਰ ਬੈਠਣ ਦੇ ਨਾਲ ਜੋ ਸੀਟਿੰਗ ਜੋਬ ਹੁੰਦੀ ਹੈ ਨਾ, ਉਹਦੇ ਕਾਰਨ ਵੀ ਹੋ ਜਾਂਦੇ ਆ ਜਿਹੜੇ ਨੈ ਚੱਲਦੇ ਆ। ਅੱਜ ਕੱਲ੍ਹ ਵੈਸੇ ਵੀ ਖਾਣ ਪਾਨ ਵੀ ਐਸਾ ਹੋ ਰਿਹਾ ਨਾ, ਫਾਸਟ ਫੂਡ ਵਗੈਰਾ ਜੋ ਲੋਕ ਜ਼ਿਆਦਾ ਖਾ ਰਹੇ ਹੈ ਤਾਂ उनसे भी ਨਾੜੇ ਬਲੋਕ ਹੋ ਰਹੀ ਹੈ।
ਅੱਛਾ, ਫਾਸਟ ਫੂਡ ਖਾਣ ਦੇ ਨਾਲ ਕਿੱਦਾਂ ਹੋ ਜਾਂਦਾ? ਮਤਲਬ ਤੇਲ ਵਗੈਰਾ ਸਹੀ ਨਹੀਂ ਹੁੰਦੇ ਉਹਦੇ ਵਿੱਚ ਜਾਂ ਕੀ?
ਓਇਲੀ ਚੀਜ਼ ਕੋਈ ਵੀ ਹੋ ਜੀ, ਉਹਦੇ ਨਾਲ ਕੀ ਅੱਜ ਕੱਲ੍ਹ ਕੋਲੈਸਟਰੋਲ ਵਗੈਰਾ ਵਗੈਰਾ ਹੋਰ ਜ਼ਿਆਦਾ ਵੱਧ ਜਾਂਦਾ, ਕੈਲਸ਼ੀਅਮ ਦੀ ਵੀ ਕਮੀ ਆ ਰਹੀ ਹੈ।
ਅੱਛਾ, ਕਈਆਂ ਦੇ ਨਾ ਜਿਵੇਂ ਹੁਣ ਮਤਲਬ ਚੱਲਣ ਲੱਗਿਆ ਜਾਂ ਬੈਠਣ ਲੱਗਿਆ ਗੋਡਿਆਂ ਦੇ ਵਿੱਚੋਂ ਆਵਾਜ਼ ਆਉਂਦੀ ਹੈ, ਉਹਦਾ ਕੀ ਰੀਜ਼ਨ ਹੁੰਦਾ, ਕਿਉਂ ਆਉਂਦੀ ਹੈ?
ਉਹਦੇ ਨਾਲ ਕੁਝ ਗਰੀਸ ਵੀ ਘੱਟ ਜਾਂਦਾ ਜੀ, ਨਾਲ ਬਲੱਡ ਵੀ ਜਾਮ ਹੁੰਦਾ।
ਤੇ ਉਹ ਫਿਰ ਕਿੱਦਾਂ ਉਹਨੂੰ ਜੇ ਠੀਕ ਕਰਨਾ ਤੇ ਉਹ ਕਿੱਦਾਂ ਹੁੰਦਾ ਫਿਰ ਉਹ?
ਉਹਦੇ ਨਾਲ ਜੀ ਐਕਿਊਪ੍ਰੈਸ਼ਰ ਔਰ ਫਿਜ਼ੀਓਥੈਰੇਪੀ ਕਰਕੇ ਨਾ ਇਹਦੇ ਨਾਲ ਸੈੱਟ ਕਰਦੇ ਆ।
ਅੱਛਾ, ਕਈ ਜਣੇ ਨਾ ਮਤਲਬ ਗੋਡਿਆਂ ਦੇ ਵਿੱਚ ਇੰਜੈਕਸ਼ਨ ਵੀ ਲਵਾਉਂਦੇ ਨੇ ਵੀ ਗਰੀਸ ਘਟ ਗਈ ਜੀ, ਉਹਦੇ ਨਾਲ ਇੰਜੈਕਸ਼ਨ ਨਾਲ ਠੀਕ ਹੋ ਜੂ, ਉਹਦੇ ਨਾਲ ਹੋ ਜਾਂਦੇ ਨੇ?
ਨਹੀਂ ਜੀ, ਉਹਦੇ ਨਾਲ ਤਾਂ ਨਹੀਂ ਹੁੰਦਾ, ਪਰ ਥੈਰੇਪੀ ਕਰਾਉਣੀ ਪੈਂਦੀ ਆ ਇਹਦੇ ਨਾਲ। ਜਿਵੇਂ ਥੈਰੇਪੀ ਕਰਾਣੇ ਸੇ ਪੰਦਰਾਂ ਵੀਹ ਦਿਨ में ਨਾ ਬੰਦਾ ਇੱਕਦਮ ਠੀਕ ਹੋ ਜਾਂਦਾ।
ਅੱਛਾ, ਸਿਰਫ ਪੰਦਰਾਂ ਵੀਹ ਦਿਨਾਂ ਦੇ ਵਿੱਚ ਹੀ ਬਸ?
ਹਾਂਜੀ ਹਾਂਜੀ।
ਤੇ ਆਪਰੇਸ਼ਨ ਵਗੈਰਾ ਫਿਰ ਕਰਵਾਉਣ ਦੀ ਕੋਈ ਲੋੜ ਨਹੀਂ?
ਨਹੀਂ, ਕੋਈ ਲੋੜ ਨਹੀਂ, ਬਿਨਾਂ ਆਪਰੇਸ਼ਨ ਠੀਕ ਕਰ ਦਿੰਦੇ ਆ।
ਪੈਰਾਂ ਦੇ ਥੱਲੇ ਵੀ ਕਹਿੰਦੇ ਵੀ ਪੁਆਇੰਟਸ ਜਿਹੜੇ ਆ ਉਹ ਹੁੰਦੇ ਨੇਗੇ।
हाँ, ये पॉइंट होंगे हैं, जैसे घुटने का यहाँ एडी के अंदर होता है, तो ये दबाने से क्या है, घुटने की नाड़ें खुलती है। बाकी जैसे ये स्पाइन है, तो ये स्पाइन पूरी सारा अपना शरीर के स्पाइन के ऊपर ही है। स्पाइन में कोई भी कमी आएगी तो इस बॉडी में कोई भी कमी आ सकती है। ये पॉइंट दबाने से ना पूरी बॉडी की नाड़ें खुलती है। बाकी ये पॉइंट है ऊपर के, ये दिमाग के पॉइंट है, साइनस ब्रेन के पॉइंट है ये वाले, माइग्रेन। और ये सर्वाइकल का पॉइंट है, इससे सर्वाइकल ठीक होता है। बाकी जिस किसी के मोढे में प्रॉब्लम आती है, जैसे मोढा हाथ ऊपर को नहीं जाता, मोढा जाम हो, तो उसके लिए ये पॉइंट है।
ਮਤਲਬ ਇਹ ਕੋਈ ਵੀ ਘਰੇ ਬੈਠ ਕੇ ਵੀ ਜੇ ਪੁਆਇੰਟਸ ਦੱਬਦਾ ਤਾਂ ਇਹ ਕਰ ਸਕਦਾ ਠੀਕ?
हाँ, घरे दब के भी कर सकता है, काफ़ी रिलीफ मिलता है इससे नाल। बाकी थोड़ा यहाँ भी आगे करवा सकते हैं।
ਅੱਛਾ, ਇੱਕ ਜਿਹੜੀ ਆ ਨਾ ਐਕੂਪ੍ਰੈਸ਼ਰ ਵਾਸਤੇ ਕਈ ਚੀਜ਼ਾਂ ਮਿਲਦੀਆਂ ਨੇ ਬਾਹਰ, ਕੋਈ ਰੂਲੇ ਜਿਹੇ ਹੁੰਦੇ ਨੇ ਜਾਂ ਕੋਈ ਪੁਆਇੰਟ ਦੱਬਣ ਵਾਲਾ ਕੋਈ ਹੁੰਦਾ ਇੱਕ, ਉਹ ਉਹ ਚੀਜ਼ਾਂ ਕੰਮ ਕਰਦੀਆਂ ਨੇ, ਉਹ ਸਹੀ ਨੇ?
हम्म हाँ, वो काम कर दिया जी जी जैसे ये आते हैं, ये फुट रोलर है, जैसे इससे गोडे नहीं जाम होते, इसको बैठ के आप कर सकते हैं, चेयर पे बैठ के ऐसे पैर कर सकते हैं आप।
ਅੱਛਾ।
हाथों में भी कर सकते हैं, हाथों पैरों में टोटल बीमारी के पॉइंट होते हैं। जैसे ये मैट है, इससे बीपी, शुगर, पैरों ਥੱਲੇ दर्द सुनो, बाकी आने वाली सारी बीमारी रोकती है, क्योंकि सारे पॉइंट अपने पैरों और हाथों में है।
ਅੱਛਾ, ਇਹਦੇ ਵਿੱਚ ਮੈਗਨੇਟ ਵੀ ਲੱਗੇ ਹੋਏ ਨੇ?
हाँ, इसमें मैग्नेट लगे है। मैग्नेट क्या ब्लड का सर्कुलेशन करता है। जैसे ये एक चंपल भी आती है, ये भी इसीलिए ये पॉइंटों के लिए है।
ਤੇ ਇਹਨੂੰ ਜਿਵੇਂ ਮੈਟ ਵਗੈਰਾ ਹੈਗਾ, ਇਹਨੂੰ ਕਿੱਦਾਂ ਯੂਜ਼ ਕਰਨਾ ਇਹ?
मैट पे जैसे खड़ के करना है जी, जैसे मैट रखा है, जैसे इस पे इस तरीके नाल करना है। पाँच चार मिनट है ना, इससे बार बार चलना है इसके ऊपर, तो इससे क्या है, काफ़ी बीमारियां ठीक होती है।
ਠੀਕ ਹੈ। ਕਿ
पूरी बॉडी के पॉइंट दबते हैं इससे, और बीपी और शुगर कंट्रोल आ जाती है इससे।
ਓਕੇ, ਜਿਹੜੀ ਜਿਵੇਂ ਚੱਪਲ ਦੀ ਗੱਲ ਕਰ ਰਹੇ ਹੋ ਤੁਸੀਂ, ਅੱਜ ਕੱਲ੍ਹ ਕਈ ਜਿਹੜਾ ਸੋਲਸ ਵੀ ਆਉਂਦੇ ਨੇ ਬੂਟ ਦੇ ਅੰਦਰ ਲੋਕ ਪਾ ਲੈਂਦੇ ਨੇਗੇ, ਉਹਦੇ ਨਾਲ ਵੀ ਫਰਕ ਪੈਂਦਾ?
हाँ जी हाँ जी, ये सोल आते हैं, ये जूते के अंदर डाल सकते हैं आप, ये सोल आते हैं ये एनी टाइम।
ਠੀਕ ਹੈ, ਇਹਦੇ ਨਾਲ ਜਦੋਂ ਚੱਲਦੇ ਫਿਰਦੇ ਆ ਤਾਂ ਆਪਣੇ ਪੁਆਇੰਟਸ ਦੱਬੇ ਜਾਂਦੇ ਆ।
हाँ जी हाँ जी,
ਠੀਕ ਹੈ।
इससे एक डिप्रेशन भी नहीं रहता।
बाकी जैसे ये ट्विस्टर है, ये वाला, ये जैसे खड़ के लेफ्ट राइट घूमने के लिए होता है, क्योंकि उससे मोटापा पेट अंदर होता है, इसी तरीके से करने से।
ਠੀਕ ਹੈ।
ਇਹ ਗੋਡੇ ਦੇ ਪਾਣ ਦੇ ਆਉਂਦੇ ਜੀ, ਇਹਦੇ ਨਾਲ ਕੀ ਹੈ, ਸਪੋਰਟ ਮਿਲਦੀ ਹੈ
ਮਤਲਬ ਕਿਸੇ ਦੇ ਗੋਡੇ ਦਰਦ ਕਰਦੇ ਹੋਣੇ ਆ ਉਹਦੇ ਨਾਲ।
घुटने ਦੇ। हाँ, जिसके गोडे में दर्द हो ना, तो इससे सपोर्ट मिलती है। बाकी जैसे बैक पर प्रॉब्लम होती है तो बैक के लिए ये आता है, मैग्नेट बेल्ट आते हैं, इसके अंदर बारह मैग्नेट लगे होते हैं, तो वे ब्लड का सर्कुलेशन करते हैं पूरा। ये बैक में लगाई जाती है। जैसे किसी की वो नहीं चल रही है, हाथ नहीं चल रहा है, हाथ की ग्रिप नहीं बन रही है, तो उसके लिए ये एक्सरसाइज कर सकते हैं।
ਅੱਛਾ, ਠੀਕ ਹੈ।
बाकी एक ये बॉल आती है, इसके लिए पेट की कोई भी प्रॉब्लम हो तो ये दूर होती है, मोटापा, गैस, कब्ज, हर बीमारी के लिए ठीक है ये।
ਮਤਲਬ ਇਹ ਅਗਰ ਅਗਰ ਜੇ ਕਿਸੇ ਨੂੰ ਗੈਸ ਦੀ ਪ੍ਰੋਬਲਮ ਨਹੀਂ ਵੀ ਹੈਗੀ, ਉਹ ਵੀ ਕਰੇ ਇਹਨੂੰ ਜ਼ਰੂਰ।
इसको पाँच चार मिनट खाली पेट करें। हाँ, वो भी कर सकता है। लाइफ में आने वाली बीमारी रोकता है एक्यूप्रेशर। जैसे एक ही है, खाली बैठे करे जाओ, इससे सारे पॉइंट दबेंगे, कोई साइड इफेक्ट नहीं है इन चीज़ों में।
ਕੋਈ ਸਾਈਡ ਇਫੈਕਟ ਨਹੀਂ ਇਹਦਾ ਵੀ, ਜਿਵੇਂ ਮਰਜ਼ੀ ਕਰੀ ਜਾਓ।
बाकी ये भी रूला है, ये भी बैठ के ना, घरे चेयर पर बैठ के इसको आगे पीछे पैर से ऐसे पैर से ऐसे चला सकते हैं अपन, क्योंकि इससे घुटने जाम नहीं होते, पैरों के नीचे दर्द सुन नहीं रहेगा।
ਮਤਲਬ ਕੋਈ ਵੀ ਮਹਿੰਗੀਆਂ ਮਹਿੰਗੀਆਂ ਦਵਾਈਆਂ ਲੈਣ ਨਾਲੋਂ ਆਹ ਚੀਜ਼ ਬੰਦਾ ਵਰਤੇ, ਇਹਦੇ ਨਾਲ ਕੋਈ ਸਾਈਡ ਇਫੈਕਟ ਵੀ ਹੈ ਨਹੀਂ ਤੇ ਠੀਕ ਵੀ ਹੋ ਜਾਊ।
हाँ जी, हाँ जी। बाकी ये सर्वाइकल के लिए आता है, लेट के लगाने के लिए ये।
ਅੱਛਾ,
हाँ, तो इससे क्या है, सिराने की जगह होता है, तो इससे सर्वाइकल ठीक होता है।
ਠੀਕ ਹੈ। ਅੱਛਾ, ਇੱਕ ਨਾ ਕਈ ਜਣੇ ਜਿਵੇਂ ਕਹਿ ਲਓ ਵੀ ਸਰਾਣਾ ਆਪਾਂ ਰੱਖਦੇ, ਸਰਾਣੇ ਦੀ ਗੱਲ ਕਰਦੇ ਆ ਵੀ ਇੱਕ ਸਰਾਣਾ ਰੱਖ ਕੇ, ਦੋ ਸਰਾਣੇ ਰੱਖ ਕੇ ਲੇਟ ਗਏ, ਤੇ ਉਹਦੇ ਨਾਲ ਵੀ ਬੈਕ ਤੇ ਕੋਈ ਫਰਕ ਪੈਂਦਾ ਕੋਈ ਨੈਕ ਤੇ?
ਹਾਂ, ਪੈਂਦਾ ਜੀ, ਉਹਦੇ ਨਾਲ ਸਰਵਾਈਕਲ बढ़ता है।
ਸਰਵਾਈਕਲ ਵੱਧਦਾ ਉਹਦੇ ਨਾਲ?
हाँ जी, हाँ जी।
ਕਈ ਵਾਰੀ ਲੋਕੀ ਕਹਿੰਦੇ ਮੇਰੀ ਗਰਦਨ ਬਹੁਤ ਦਰਦ ਹੋ ਰਹੀ ਹੈ, ਅੱਜ ਦੋ ਸਰਾਣੇ ਰੱਖ ਲੈਂਦੇ ਆ ਥੱਲੇ।
हाँ, ज़्यादा सिराना लेने से होता ही।
ਫਿਰ ਤਾਂ ਤੁਸੀਂ ਕੀ ਰਿਕਮੈਂਡ ਕਰਦੇ ਹੋ ਵੀ ਸਰਾਣਾ ਰੱਖਣਾ ਚਾਹੀਦਾ, ਨਹੀਂ ਰੱਖਣਾ ਚਾਹੀਦਾ?
सिराना नहीं लगाना चाहिए।
ਅੱਛਾ, ਤੇ ਇੱਕ ਵਾਰੀ ਤੁਸੀਂ ਐਡਰੈਸ ਜ਼ਰੂਰ ਦੱਸ ਦਿਓ ਇੱਥੋਂ ਦਾ, ਤੁਹਾਡੇ ਕੋਲੇ ਕਿਸੇ ਨੇ ਆਉਣਾ ਹੋਵੇ।
ये ਗੁਰਦੁਆਰਾ ਖੂਈਸਰ ਸਾਹਿਬ, ਏਟੀ ਏਟੀਆਈ ਰੋਡ, ਨੇੜੇ ਮਗਰ ਦੀ ਚੱਕੀ, ਲੁਧਿਆਣਾ।